ਕਰੀਏ, ਕਿਉਂਕਿ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਔਖਦ ਹਰ ਕਾ ਨਾਮ ਹੈ, ਜਿਤ ਰੋਗ ਨਾ ਵਿਆਪੈ, ਸਾਧ ਸੰਗ ਮਨ ਤਨ ਤੇ ਫਿਰ ਦੁੱਖ ਨਾ ਜਾਏ। ਗੁਰੂ ਸਾਹਿਬਾਂ ਦੇ ਨਾਲ ਬਹੁਤ ਵਧੀਆ ਵੈਦ ਰਹਿੰਦੇ ਹੁੰਦੇ ਸੀ ਤੇ ਵਧੀਆ ਵਧੀਆ ਜਿੱਦਾਂ, ਕਿਉਂਕਿ ਪਹਿਲਾਂ ਸਾਰੇ ਤਰਨਤਾਰਨ ਸਾਹਿਬ ਦੀ ਉਸਾਰੀ ਹੋਈ, ਉੱਥੇ ਸਭ ਤੋਂ ਪਹਿਲਾਂ ਨਾਲ ਇੱਕ ਕੋਹੜੀ ਖਾਨਾ। ਵਾਹਿਗੁਰੂ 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 ਵਾਹਿਗੁਰੂ। ਸਾਚੇ ਸਾਹਿਬਾ ਕਿਆ ਨਾਹੀ ਕਰਤੇ, ਸਦਾ ਸਿਫਤ ਸਾਲਾਹ ਤੇਰੀ।
ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਸਾਚ ਨਾਮ ਘਰ ਅਨਹਦ ਵਾਜੇ ਅਨਹਦ ਸੰਤ ਉਚੇ। ਸਗਲ ਸਮਗਰੀ ਤੁਮਰੈ ਸੂਤਰ ਧਾਇ ਸੋ। ਜੇ ਤੁਮਰੀ ਗਤ ਮਿਤ ਤੁਮ ਹੀ, ਤੁਮਰੀ ਗਤ ਮਿਤ ਤੁਮ। ਉਦਮ ਉਪਰਾਲਾ ਬਖਸ਼ਿਸ਼ ਕੀਤਾ ਹੈ ਔਰ ਮਾਹਾਰਾਜਾ ਰਣਜੀਤ ਸਿੰਘ ਜੀ ਦੇ ਨਾਂ ਤੇ ਆਪਣੇ ਹਸਪੀਟਲ ਦੇ ਵਿੱਚ ਐਨ ਜੀ ਓ ਬੇਸਹਾਰਾ ਲੋੜਵੰਦਾਂ ਵਾਸਤੇ ਸ਼ੁਰੂਆਤ ਕਰਨ ਲੱਗੇ ਹਨ। ਪਾਤਸ਼ਾਹ ਜੀ, ਸ਼ੁਰੂਆਤ ਤੋਂ ਪਹਿਲਾਂ ਆਪ ਜੀਆਂ ਦੇ ਪਾਵਨ ਚਰਨਾਂ ਵਿੱਚ ਚੜ੍ਹਦੀਆਂ ਕਲਾ ਵਾਸਤੇ ਅਰਦਾਸ ਬੇਨਤੀ ਹੈ। ਪਾਤਸ਼ਾਹ ਜੀ, ਆਪ ਜੀਆਂ ਨੇ ਕਿਰਪਾ ਕਰਨੀ, ਬਖਸ਼ਿਸ਼ ਰਹਿਮਤਾਂ ਕਰਨੀਆਂ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਜੋ ਡਾਕਟਰ ਸਾਹਿਬ ਨੇ ਕਾਰਜ ਸ਼ੁਰੂਆਤ ਕੀਤਾ ਹੈ ਪਾਤਸ਼ਾਹ ਜੀਓ, ਆਪ ਜੀਆਂ ਨੇ ਕਿਰਪਾ ਕਰਨੀ, ਇਹਨਾਂ ਕਾਰਜ ਅੰਗ ਸੰਗ ਹੋ ਕੇ ਸਹਾਇਤਾ ਕਰਨੀ। ਜੋ ਆਵੇ ਸੋ ਰਾਜੀ ਜਾਵੇ, ਉਧਾਰ ਹੋਆ ਹੈ ਜੀ ਕਾ। ਪਾਤਸ਼ਾਹ ਜੀ, ਜੋ ਵੀ ਜੀਵ ਇਸ ਹਸਪੀਟਲ ਵਿੱਚ ਆਪਣਾ ਇਲਾਜ ਕਰਾਉਣ ਵਾਸਤੇ ਆਉਣ, ਉਹ ਰਾਜੀ ਹੋ ਕੇ ਜਾਣ। ਆਪ ਜੀਆਂ ਦੇ ਪਾਵਨ ਚਰਨਾਂ ਵਿੱਚ ਅਰਦਾਸ ਬੇਨਤੀ ਹੈ। ਆਪ ਜੀਆਂ ਨੇ ਕਿਰਪਾ ਕਰਨੀ, ਸ਼ੁਭ ਮਨੋਕਾਮਨਾਵਾਂ ਭਾਵਨਾਵਾਂ ਪੂਰੀਆਂ ਕਰਨੀਆਂ, ਚੜ੍ਹਦੀਆਂ ਕਲਾ ਕਰਨੀਆਂ, ਅੰਗ ਸੰਗ ਹੋ ਕੇ ਸਹਾਇਤਾ ਕਰਨੀ। ਡਾਕਟਰ ਸਾਹਿਬ ਨੂੰ, ਉਹਨਾਂ ਦੇ ਸਟਾਫ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਸੇਵਾ ਕਰਨ ਦਾ ਉਦਮ ਉਪਰਾਲਾ ਬਖਸ਼ਿਸ਼ ਕਰਨਾ। ਪਾਤਸ਼ਾਹ ਜੀਓ, ਨਾਮ ਬਾਣੀ ਨਾਲ ਪਿਆਰ ਬਖਸ਼ਿਸ਼ ਕਰਨਾ। ਇਸੇ ਤਰ੍ਹਾਂ
ਜਿਵੇਂ ਕਿ ਵੱਧ ਰਹੇ ਸ- ਨਸ਼ਿਆਂ ਦੀ ਸਮੱਸਿਆ, ਦਾਜ ਦੀ ਸਮੱਸਿਆ, ਭਰੂਣ ਹੱਤਿਆ ਦੀ ਸਮੱਸਿਆ, ਇਹੋ ਜਿਹੀਆਂ ਸਮੱਸਿਆ ਦੇ ਨਾਲ ਅੱਜ ਸਾਡਾ ਪੰਜਾਬ ਉਸ ਦਲਦਲ ਦੇ ਵਿੱਚ ਫਸ ਚੁੱਕਾ ਵਾ। ਅਸੀਂ ਗਰੀਬ ਸੀ ਕਿ ਨਸ਼ਾ ਛਡਾਓ ਇਲਾਕੇ ਦੇ ਵਿੱਚ ਪੁਲਿਸ ਸਾਡੇ ਨਾਲ ਪੂਰਾ ਸਹਿਯੋਗ ਕਰ ਰਹੀ ਹੈ। ਉਹ ਕਹਿ ਰਹੀ ਹੈ ਕਿ ਇਹਨਾਂ ਦੇ ਮਾਪਿਆਂ ਨੂੰ ਪਤਾ ਲੱਗ ਸਕੇ ਕਿ ਇਸ ਨਸ਼ਿਆਂ
ਪਿੰਡ ਵਿੱਚ ਕਾਂਗਰਸ ਆਵੇ, ਅਕਾਲੀ ਆਉਣ, ਆਮ ਆਦਮੀ ਪਾਰਟੀ ਆਵੇ, ਇੰਨੀ ਕੁ ਮੈਂਬਰ ਬਣਾਓ ਜਿਹੜਾ ਆਉਣ ਵਾਲੇ ਸਮੇਂ ਦਾ ਹੀ ਸਾਹਮਣਾ ਕਰ ਸਕੀਏ। ਜਿਹੜੇ ਵਾ ਪੰਜਵਾਂ ਦੌਰ, ਇਹ ਕਰਕੇ ਅਸੀਂ ਇਕੱਲੇ ਇਕੱਲੇ ਕਰਕੇ ਇਦਾਂ ਇੱਕ ਟੀਮ ਤਿਆਰ ਕਰੋ ਪਿੰਡੋਂ ਪਿੰਡੀ। ਜਿੱਦਾਂ ਆਪਾਂ ਲੋਕਡਾਊਨ 'ਚ ਇਹਨਾਂ ਲੋਕਾਂ ਨੂੰ ਘਰਾਂ 'ਚ ਨਹੀਂ ਵੜਨ ਦਿੱਤਾ ਨਸ਼ੇ ਵੇਚਣ ਵਾਲਿਆਂ ਨੂੰ, ਇਦਾਂ ਦੇ ਆਪਾਂ ਨੇ ਉਪਰਾਲੇ ਕਰੋ ਪਿੰਡਾਂ ਦੇ ਵਿੱਚ। ਇਹ ਕਰਕੇ ਉੱਤਮ ਸੋਚ ਨੌਜਵਾਨ ਪੀੜ੍ਹੀ ਨੂੰ ਅਗਾੜੀ ਲਿਆ ਕੇ, ਚੰਗੇ ਨੌਜਵਾਨਾਂ ਨੂੰ ਅਗਾੜੀ ਲਾ ਕੇ ਚੰਗੀ ਪੰਚਾਇਤ
ਸਿੰਘ ਦੇ ਨਾਮ ਤੇ ਇਹ ਐਨਜੀਓ ਬਣਨ ਜਾ ਰਹੀ ਆ। ਸੋ ਮੈਂ ਸਾਰਿਆਂ ਨੂੰ ਮੁਬਾਰਕ ਦਿੰਦਾ ਕਿ ਜਿਹੜਾ ਇਹ ਪੇਸ਼ੈਂਟ ਆਇਆ, ਵਾਕਿਆ ਇਹਦੇ ਮਗਰ ਕੋਈ ਨਹੀਂ, ਇਹਦੇ ਮਗਰ ਇਲਾਜ ਵਾਸਤੇ ਆ ਸਮਰੱਥ ਜੈਨੂਅਨ ਆ, ਜਿਹੜੇ ਤੁਸੀਂ ਉਹਨੂੰ ਰਿਕਮੈਂਡ ਕਰਕੇ ਭੇਜ ਦੋਗੇ, ਉਸ ਮਰੀਜ਼ ਦਾ ਇਲਾਜ।
ਸ਼ੁਭ ਘੜੀ ਵਾਸਤੇ ਸਾਰੇ ਫਤਿਹ ਬੁਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਰਾ ਧਰਤੀ ਦੇ ਉੱਪਰ ਤੇ ਅਸਮਾਨ ਦੇ ਥੱਲੇ ਇੱਕੋ ਹੀ ਨਾਮ ਆ, ਜਿਹੜਾ ਯਹੋਵਾ ਪਰਮੇਸ਼ਰ ਦਾ ਵਾ। ਉਸ ਨੂੰ ਅਸੀਂ ਅੱਲਾ ਵੀ ਕਹਿ ਦਿੰਦੇ ਆ, ਵਾਹਿਗੁਰੂ। ਭੈਣੀ ਮੀਆਂ ਖਾਨ ਨੂੰ ਕਿੰਨੇ ਰਾਹ ਪੈਂਦੇ ਆ, ਚੌਂਕ ਪੈਂਦਾ, ਆਉਣਾ ਸੀ ਭੈਣੀ ਮੀਆਂ ਖਾਨ। ਪਰਮੇਸ਼ਰ ਨੇ ਤਿੰਨ ਸਥਾਨ ਠਹਿਰਾਏ ਆ।
ਸਤਿਕਾਰਯੋਗ ਡਾਕਟਰ ਸਾਹਿਬ, ਸਟਾਫ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਗੁਰੂ ਮਹਾਰਾਜ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਹਾਜ਼ਰੀ ਲਵਾਓ ਤੇ ਗੱਜ ਕੇ ਕਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੀਜੀਆਈ ਜਾਂ ਹੋਰ ਇਸ ਤੋਂ ਵੀ ਵੱਡਾ ਜਿੱਦਾਂ ਡੀਐਮਸੀ ਹਸਪੀਟਲ, ਉੱਥੇ ਤਾਂ ਦੇ ਨੇ ਕਿਤੇ ਸੋਕਾ ਪੈ ਜਾਂਦਾ, ਕਿਤੇ ਕੋਈ ਢਠਵਾਰ ਹੋ ਜਾਂਦੀ ਹੈ, ਉੱਥੇ ਕੌਣ ਪਹੁੰਚਦੇ ਨੇ? ਪੰਜਾਬੀ। ਪੰਜਾਬੀਆਂ ਨੂੰ ਇੱਕ ਬਹੁਤ ਵੱਡਾ ਬਲਿਦਾਨ ਸਾਨੂੰ ਇਸ ਧਰਤੀ ਤੇ ਪੈ- ਜੋ ਵੀ ਨਿੱਜੀ ਸਵਾਰਥ ਕੰਮ ਨੇ, ਉਹਨਾਂ ਤੋਂ ਉੱਪਰ ਉੱਠ ਕੇ ਦੂਸਰਿਆਂ ਦੀ ਮਦਦ, ਉਹਨਾਂ ਨੂੰ ਫੇਸਬੁੱਕ ਅਕਾਊਂਟ ਬਣੇ ਹੋਏ ਹਨ, YouTube ਬਣੇ ਹੋਏ ਹਨ, ਸਭ ਦੇ ਜੋ ਵੀ ਇੰਟਰਨੈਟ ਦੇ ਉੱਤੇ ਚੱਲਦੇ ਹਨ, ਸਾਰੇ ਬਣੇ ਹੋਏ ਹਨ।
ਡਾਕਟਰ ਸਾਹਿਬ, ਪਤਵੰਤੇ ਸੱਜਣ ਚੌਧਰਪੁਰ ਸਾਹਿਬ, ਸਾਡੇ ਵੀਰ ਜਗਤਾਰ ਸਿੰਘ ਜੀ, ਪਾਦਰੀ ਜੀ, ਉਹਨਾਂ ਨੇ ਬੜੇ ਵਧੀਆ ਵਿਚਾਰ ਰੱਖੇ, ਸੰਧੂ ਸਾਹਿਬ ਜੀ ਤੇ ਪੰਡਾਲ ਵਿੱਚ ਬੈਠੀ ਸਤ ਸੰਗਤ, ਵਾਹਿਗੁਰੂ। ਜੇ ਸਤਿਗੁਰ ਨਜ਼ਰ ਕਰੇ, ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਅਜਿਹੇ ਚੰਗੇ ਕਾਰਜ ਹੁੰਦੇ ਆ।
ਮੇਰੇ ਵੱਡੇ ਵੀਰ ਸੁਖਵਿੰਦਰ ਨੇ ਕਿਹਾ ਕਿ ਦੂਰ ਆ ਥੋੜਾ, ਤੁਸੀਂ ਜ਼ਰੂਰ ਆਉਣਾ। ਮੈਂ ਕਿਹਾ ਨਹੀਂ, ਜਿੱਥੇ ਵੀ ਕੋਈ ਚੰਗਾ ਕੋਈ ਕਾਰਜ, ਕੋਈ ਸਰਬੱਤ ਦੇ ਭਲੇ ਦੀ, ਕਿਉਂਕਿ ਸਾਡੀ ਅਰਦਾਸ ਵਿੱਚ ਵੀ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਸ ਐਨ ਜੀ ਓ ਰਾਹੀਂ ਸਰਬੱਤ ਦਾ ਭਲਾ ਮੰਗਿਆ ਗਿਆ ਤੇ ਜਿਨ੍ਹਾਂ ਨੇ ਉਪਰਾਲਾ ਕੀਤਾ ਵਾ, ਕਿਉਂਕਿ एक वो मर्द होते हैं जो चलते हैं ज़माने के साथ साथ, एक वो मर्द होते हैं जो बदल देते हैं ज़माने को। ਇਹਨਾਂ ਨੇ ਜਿਹੜੀ ਕੋਸ਼ਿਸ਼ ਕੀਤੀ ਆ, ਜਿਹੜਾ ਉਪਰਾਲਾ ਕੀਤਾ ਵਾ, ਮੈਂ ਵੇਖਿਆ ਵਾ ਵੀ ਜਿਹੜਾ ਚੰਗਾ ਕਾਰਜ ਆ ਨਾ, ਇਹ ਸਾਡਾ ਨਾਂ ਲੱਗਦਾ ਵਾ, ਕਰਾਉਣ ਵਾਲਾ ਪਰਮਾਤਮਾ ਵਾ। ਅੱਜ ਤੋਂ ਅਠਾਰਾਂ ਸਾਲ ਪਹਿਲਾਂ ਇੱਕ ਛੋਟੀ ਜਿਹੀ ਗੱਲ ਕਰਨ ਲੱਗਾ, ਕਿਉਂਕਿ ਪੇਸ਼ੈਂਟ ਛੋਟੇ ਬੱਚੇ ਦੇ ਰੋਣ ਦੀ ਆਵਾਜ਼ ਆਈ, ਮੰਮੀ ਬੱਚੀ ਸੀ ਇੱਕ ਦਿਨ ਦੀ। ਮੈਂ ਚੁੱਪ, ਨਾਲ ਮੇਰੀ ਪੰਚਾਇਤ ਸੀ। ਡਾਕਟਰ ਸਾਹਿਬ ਉਹਨਾਂ ਨੂੰ ਜਦੋਂ ਅਸੀਂ ਬਿੱਲ ਪੁੱਛਿਆ, ਉਹ ਕਹਿੰਦੇ ਸਨ ਆਫ। ਮੈਂ ਕਿਹਾ ਮੇਰੇ ਬੇਟੇ ਆ ਦੋ, ਤੇ ਸਨ ਆਫ ਮੈਂ ਫਿਰ ਆਪਣਾ ਲਿਖਾ ਦਿੰਦਾ, ਕਿਉਂਕਿ ਪਤਾ ਨਹੀਂਗਾ ਇਹਦਾ ਮਾਂ ਪਿਓ ਕੀ ਆ। ਤੇ ਉਸ ਗਰੀਬ ਦਾ ਜਿਹੜਾ ਇਲਾਜ ਆ, ਉਹ ਮੇਰੇ ਪਿੰਡ ਤੋਂ ਜਿਹੜਾ ਪਹਿਲਾ ਪੇਸ਼ੈਂਟ ਆ, ਉਹਦਾ ਫਾਦਰ ਵਾ, ਕਿਉਂਕਿ ਉਹ ਸਮਰੱਥ ਵਾ, ਮਜ਼ਦੂਰੀ ਕਰਦਾ ਵਾ, ਪਰ ਬੱਚੀ ਨੂੰ ਸਕੂਲ ਵਾਲੇ ਜਿਹੜੇ ਉਹਨਾਂ ਫੀਸ ਵੀ ਮਾਫ ਕੀਤੀ ਆ। ਇਹ ਗੱਲ ਮੈਂ ਇਸ ਕਰਕੇ ਕੀਤੀ।
ਸਾਰਿਆਂ ਨੂੰ ਜੀ ਆਇਆਂ। ਡਾਕਟਰ ਸਾਹਿਬ ਨਾਲ ਦੋਸਤੀ ਹੋਈ ਤੇ ਡਾਕਟਰ ਸਾਹਿਬ ਦੇ ਜਿਹੜੇ ਵਿਚਾਰ ਸੀ, ਕਿਉਂਕਿ ਡਾਕਟਰ ਸਾਹਿਬ ਨੇ ਮੈਨੂੰ ਇੱਥੇ ਬੁਲਾਇਆ, ਕਿਉਂਕਿ ਸਵੇਰੇ ਇਹਨਾਂ ਦਾ ਇੱਕ ਨੇਮ ਹੈ ਕਿ ਆਪਣੇ ਹਸਪੀਟਲ ਦੀਆਂ ਸੇਵਾਵਾਂ ਸ਼ੁਰੂ ਕਰਨ ਤੋਂ ਪਹਿਲਾਂ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਪਹਿਲਾਂ ਅਰਦਾਸ ਕੀਤੀ ਜਾਂਦੀ ਹੈ ਹਸਪੀਟਲ ਦੇ ਵਿੱਚ, ਕਿਉਂਕਿ ਇੱਕ ਆਸਥਾ ਹੁੰਦੀ ਹੈ ਸਾਧ ਸੰਗਤ। ਗੁਰੂ ਰਾਮਦਾਸ ਵੈਦਾਂ ਦੇ ਵੈਦ ਆ। ਔਖਦ ਹਰ ਕਾ ਨਾਮ ਹੈ ਜਿਤ ਰੋਗ ਨ ਵਿਆਪੈ, ਸਾਧ ਸੰਗ ਮਨ ਤਨ ਹਿਤੈ ਫਿਰ ਦੂਖ ਨ ਜਾਪੈ। ਇੱਕ ਔਸ਼ਧੀ ਹੈ ਸਾਧ ਸੰਗਤ ਜੀ, ਪਰਮਾਤਮਾ। ਅਸੀਂ ਪੜ੍ਹਦੇ ਸਾਰੇ ਜਾਣੇ, ਦੁਆ ਤੇ ਦਾਰੂ ਇਹ ਦੋਨੇ ਕੰਮ ਕਰਦੇ ਆ ਸਾਧ ਸੰਗਤ। ਦੁਆ ਉਹਨੂੰ ਦੁਆ ਕਹਿ ਲਓ, ਅਰਦਾਸ ਕਹਿ ਲਓ, ਕੁਝ ਵੀ ਕਹਿ ਲਓ, ਅਸੀਂ ਰੱਬ ਅੱਗੇ ਕਰਦੇ ਹਾਂ। ਤੇ ਹੁਣੇ ਸਾਡੇ ਪਾਦਰੀ ਸਾਹਿਬ ਜੀ ਬਹੁਤ ਚੰਗੀਆਂ ਗੱਲਾਂ ਕਰ ਰਹੇ ਸੀ, ਕਿਉਂਕਿ ਸਾਨੂੰ ਗੁਰਬਾਣੀ ਦੇ ਵਿੱਚ ਬਹੁਤ ਐਸੇ ਸ਼ਬਦ ਹੈ। ਮਤਲਬ ਉਹਦਾ ਜਿੰਨੀ ਸੰਗਤ ਬੈਠੀ ਆ, ਉਹ ਜਕਾਰੇ ਦਾ ਮਜ਼ਾ ਜਿਹਾ ਨਹੀਂ ਆਇਆ। ਇੱਕ ਸੋ ਨਿਹਾਲ, ਸਤਿ ਸ੍ਰੀ। ਹਾਂ, ਇਦਾਂ ਜਕਾਰੇ ਛੱਡ ਕੇ ਭਾਵਨਾ ਨਾਲ ਕੰਮ ਕਰੀਏ। ਸੋ ਅਰਦਾਸ ਹੈ।
ਆਸ ਬੇਨਤੀ ਜੋਜੜੀ ਕਰਨੀ ਹੈ ਕਿ ਸਾਡੇ ਛੋਟੇ ਭਰਾ ਨਵਤੇਜ ਸਿੰਘ ਸੰਧੂ ਤੇ ਕਿਰਪਾ ਬਣਾਈ ਰੱਖਿਓ ਮਹਾਰਾਜ, ਇਹਦੇ ਸਿਰ ਤੇ ਮਿਹਰ ਭਰਿਆ ਹੋਏ ਤੇ ਫੇਰ ਹੀ ਇਹੋ ਜਿਹੇ ਕਾਰਜ ਜਿਹੜੇ ਕਿਤੇ ਭੱਜਣ ਦੀ ਲੋੜ ਨਹੀਂ, ਆਓ ਤੁਹਾਡਾ ਇਲਾਜ ਫ੍ਰੀ ਆ।
ਇਹ ਗੱਲ ਨੂੰ ਤੁਸੀਂ ਕਦੀ, ਸੋ ਮੈਂ ਸਮਝਦਾ ਕਿ ਤੁਸੀਂ ਬਹੁਤ ਚੰਗੀ ਸੋਚ ਲੈ ਕੇ ਆਏ ਹੋ। ਮੈਨੂੰ ਇਸ ਗੱਲ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਪੈਰ ਬਚਾ ਕੇ ਉਹਨੂੰ ਆਪਣੇ ਪੈਰਾਂ ਤੇ ਖੜਾ ਕੀਤਾ। ਸਤਿ ਸ੍ਰੀ ਅਕਾਲ। ਸੋ ਬਹੁਤ ਬੇਨਤੀ ਕਰਾਂਗਾ। ਅੱਛਾ, ਐਸ ਸਾਹਿਬ ਨੂੰ
ਅਜੀਜ਼ ਜਿੰਨੇ ਵੀ ਇਸ ਜਗ੍ਹਾ ਤੇ ਨੇ, ਜ- ਦ- ਦਰਜਾ ਦਰਜਾ ਜਿਹੜੇ ਨੇ ਬੈਠੇ ਹੋਏ ਸਭ ਪਤਵੰਤੇ ਸੱਜਣ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ thanks ਕਰਦੇ ਹਾਂ। ਸੋ ਮੇਰੇ ਕੋਲ ਸਾਡੇ ਭਾਜੀ ਰਿਪੋਰਟਰ ਜੀ ਕਿ ਹੈ ਕੀ ਪ੍ਰੋਗਰਾਮ ਹੈ ਔਰ ਮੈਂ ਇਹਨਾਂ ਨੂੰ ਵਿਚਾਰ ਨੇ ਵਧਾਈ ਕਰ ਰਿਹਾ। ਤਾਂ ਮੈਂ ਨਿਵੇਦਨ ਕਰਦਾ ਸਭ ਦੇ ਲਈ ਕਿ ਅੱਛੇ ਕੰਮਾਂ ਦੇ ਲਈ ਸਾਨੂੰ ਸਭ ਨੂੰ ਰਲ ਮਿਲ ਕੇ ਸਾਥ ਦੇਣਾ ਚਾਹੀਦਾ ਹੈ। ਸੋ ਇਹੋ ਜਿਹੇ ਸਾਡੇ ਜਿਹੜੇ
ਸਾਡੇ ਡਾਕਟਰ ਸਾਹਿਬ ਡਾਕਟਰ ਨਵਤੇਜ ਸਿੰਘ ਜੀ, ਜਿਨ੍ਹਾਂ ਦੀ ਬਦੌਲਤ ਇਹੋ ਜਿਹੀਆਂ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸਟੇਜ ਤੇ ਬੈਠੇ ਸਰਪੰਚ ਗੁਰਪ੍ਰੀਤ ਸਿੰਘ ਗੋਪੀ ਜੀ, ਸਰਦਾਰ ਜਗਤਾਰ ਸਿੰਘ ਦਾਰਾ ਜੀ, ਹੋਰ ਬਹੁਤ ਮੇਜ਼ਬਾਨ, ਜੇ ਮੈਂ ਨਾਂ ਲੈਣ ਲੱਗਿਆ ਤਾਂ ਲੰਬੀ ਲਿਸਟ ਬਣ ਜੂਗੀ। ਆਈ ਹੋਈ ਸਾਧ ਸੰਗਤ ਦਾ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਨਾਲ ਅੱਜ ਕੁਝ ਹੀ ਸਮੇਂ ਤੋਂ ਪਿਆਰ ਪਿਆ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਇਹਨੇ ਹਸਪੀਟਲ ਖੋਲ੍ਹਿਆ, ਲੋਕਾਂ ਦੀ ਸੇਵਾ ਕਰਨ ਦਾ ਇਹਨਾਂ ਦੇ ਮਨ ਵਿੱਚ ਜਜ਼ਬਾ। ਇਹ ਮੇਰੇ ਨਾਲ ਸਲਾਹ ਕਰ ਰਹੇ ਸੀ ਕਿ ਮੈਂ ਐਨ ਜੀ ਓ ਖੋਲ੍ਹਣੀ ਹੈ, ਲੋਕਾਂ ਦੀ ਸੇਵਾ ਕਰਨੀ ਹੈ ਔਰ ਸੇਵਾ ਭਾਵਨਾ ਦਾ ਜਿਹੜਾ ਜਿਹੜਾ ਆਉਂਦਾ ਹੈ ਉਹ ਗੁਰੂ ਮਹਾਰਾਜ ਰਜ਼ਾ ਅਨੁਸਾਰ ਹੀ ਆਉਂਦਾ, ਕਿਉਂਕਿ ਜਿਹੜਾ ਬੰਦਾ ਡਾਕਟਰ ਸਾਹਿਬ ਪੈਸੇ ਨੂੰ ਪੈ ਜਾਵੇ ਨਾ, ਕਿਉਂਕਿ ਜਦੋਂ ਹਸਪੀਟਲ ਖੁੱਲ ਜਾਂਦਾ ਤਾਂ ਕੋਈ ਮਰੀਜ਼ ਆ ਜਾਵੇ ਤੇ ਉਹ ਮਰੀਜ਼ ਕੋਲ ਜੇ ਸੌ ਰੁਪਇਆ ਮੰਗਣੇ ਤਾਂ ਸੌ ਦੇਣਾ, ਜੇ ਪੰਜ ਸੌ ਮੰਗਣੇ ਤਾਂ ਪੰਜ ਸੌ ਵੀ ਦੇਣਾ, ਵੀ ਠੀਕ ਹੋਣ ਲਈ ਦੇਣਾ। ਤੇ ਜਦੋਂ ਪੈਸੇ ਦਾ ਸਵਾਦ ਬਣਨ ਲੱਗ ਪਏ, ਰੋਜ਼ ਦਾ ਪੰਜਾਹ ਪੰਜਾਹ ਹਜ਼ਾਰ ਰੁਪਇਆ ਬਣਨ ਲੱਗ ਪਏ, ਤੇ ਫਿਰ ਬੰਦਾ ਸੋਚਦਾ ਕਿ ਮੈਂ ਹੁਣ ਕਮਾਈ ਕਰਦਾ, ਮੈਂ ਇਹ ਪਾਸੇ। ਸਾਹਿਬ ਜਿੱਥੇ ਤੁਸੀਂ ਹਸਪੀਟਲ ਖੋਲ੍ਹਿਆ, ਲੋਕਾਂ ਦੀ ਸੇਵਾ ਕਰਦਾ ਖੋਲ੍ਹਿਆ, ਉੱਥੇ ਐਨ ਜੀ ਓ ਖੋਲ੍ਹ ਕੇ ਟ੍ਰੀਟਮੈਂਟ ਦੇਣ ਦਾ ਫੈਸਲਾ ਕੀਤਾ ਹੈ, ਕਿਉਂਕਿ ਮੈਂ ਥੋੜੇ ਦਿਨ ਪਹਿਲਾਂ ਇਹ ਗਏ ਤਾਂ ਉਹ ਘਰ ਦੇ ਵਿੱਚ ਮਾਤਾ ਜੀ ਸਾਹਿਬ ਮਾਤਾ ਜੀ ਸੀਗੇ, ਉਹਨਾਂ ਕੋਲ ਇਲਾਜ ਕਰਾਉਣ ਲਈ ਪੈਸੇ ਨਹੀਂ ਸੀ, ਕਿਉਂਕਿ ਅੱਜ ਕੱਲ੍ਹ ਜ਼ਿਮੀਂਦਾਰ ਬੈਠੇ ਆਪਾਂ ਸਾਰੇ ਹੀ, ਆਪਾਂ ਆਪਣੀ ਆਪਣੇ ਵੱਲ ਝਾਤ ਮਾਰਦੇ, ਸਾਡੇ ਕੋਲ ਕਿੰਨੇ ਕੁ ਪੈਸੇ ਹੁੰਦੇ ਆ, ਇਲਾਜ ਕਰਾਉਣ ਲਈ ਪੈਸੇ ਨਹੀਂ ਸੀਗੇ। ਤੇ ਉਹਨਾਂ ਜਿਹੜੇ ਸੰਤੁਸ਼ਟੀ ਸੇਵਾ ਨਾਲ ਆਉਂਦੀ, ਉਹ ਮਾਇਆ ਨਾਲ ਨਹੀਂ ਆਉਂਦੀ। ਪਰ ਡਾਕਟਰ ਸਾਹਿਬ ਨੇ ਦੋਵੇਂ ਚੀਜ਼ਾਂ ਹੀ ਬੈਲੈਂਸ ਕਰਕੇ ਚੱਲ ਰਹੇ ਨੇ। ਮੈਂ ਇਹਨਾਂ ਨੂੰ ਸੋਚਦਾ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਦੀ ਸਿਸਟਰ ਦੀ ਡੈਥ ਹੋ ਗਈ, ਔਰ ਮੈਂ ਸਮਝਦਾ ਕਿ ਜਦੋਂ ਅੱਜ ਕੱਲ੍ਹ ਦਾ ਜਿਹੜਾ ਸਿਸਟਮ ਆ, ਇੱਦਾਂ ਦੇ ਬਣ ਚੁੱਕੇ ਆ। ਪਰ ਮੈਂ ਆਇਆ, ਮੈਨੂੰ ਕਹਿੰਦੇ ਉਹਦੀ ਛੋਟੀ ਜਿਹੀ ਬੱਚੀ ਹੈ, ਬੱਚੀ ਸੀ ਕਿ ਬੱਚਾ? ਬੱਚੀ ਹੈ, ਮੈਂ ਅਡਾਪਟ ਕਰਨੀ ਹੈ।
ਅਤੇ ਸਮੇਂ ਦੇ ਹਿਸਾਬ ਨਾਲ ਜੋ ਵੀ ਜਿਹਦੀ ਸਹੂਲਤ, ਜੋ ਵੀ ਜ਼ਰੂਰਤ ਹੋਏਗੀ, ਉਹਨਾਂ ਨੂੰ ਉਸੇ ਜ਼ਰੂਰਤ ਦੇ ਹਿਸਾਬ ਨਾਲ ਮੁਹੱਈਆ ਕੀਤਾ ਜਾਏਗਾ। ਇਹ ਡਾਕਟਰ ਸਾਹਿਬ ਦੀ ਸੋਚ ਹੈ। ਇਹ ਐਨ ਜੀ ਓ ਦੀਆਂ ਜੋ ਵੀ ਆਉਣ ਵਾਲੀਆਂ ਤੁਹਾਡੇ ਪਿਆਰ ਦਾ ਸਦਕਾ ਸਹੂਲਤਾਂ ਸਮਝ ਲਓ ਜਾਂ ਅਸ਼ੀਰਵਾਦ ਸਮਝ ਲਓ, ਇਹ ਗਰੀਬਾਂ ਦੇ ਵਿੱਚ ਵਿਚਰਨ ਵਾਸਤੇ, ਉਹਨਾਂ ਦੀਆਂ ਜੋ ਵੀ ਥੋੜ੍ਹੀਆਂ ਬਹੁਤੀਆਂ ਜ਼ਰੂਰਤਾਂ ਨੇ ਉਹਨਾਂ ਨੂੰ ਪੂਰੀਆਂ ਕਰਨ ਵਾਸਤੇ ਡਾਕਟਰ ਸਾਹਿਬ ਦਾ ਜੋ ਵੀ ਉਪਰਾਲਾ ਹੈ, ਉਹਦੇ ਨਾਲ ਮੋਢੇ ਨਾਲ ਮੋਢਾ ਰਲਾ ਕੇ, ਕੰਧੇ ਨਾਲ ਕੰਧਾ ਜੋੜ ਕੇ।
ਜਿਹੜਾ ਇਹ ਉਪਰਾਲਾ ਕੀਤਾ ਐਨ ਜੀ ਓ ਦਾ ਡਾਕਟਰ ਨਵਤੇਜ ਸਿੰਘ ਸੰਧੂ ਜੀ ਨੇ, ਉਹਨਾਂ ਦੀ ਸਮੁੱਚੀ ਟੀਮ ਨੂੰ ਜਿੱਥੇ ਮੈਂ ਵਧਾਈ ਦਿੰਦਾ ਵਾਂ, ਉੱਥੇ ਇਸ ਇਲਾਕੇ ਨੂੰ ਲੋੜ ਸੀ, ਕਿਉਂਕਿ ਪਛੜਿਆ ਹੋਇਆ ਇਲਾਕਾ ਵਾ, ਉਹਦੇ ਵਿੱਚ ਆ ਕੇ ਜਿਹੜਾ ਇੱਕ ਸੱਚਾ ਮਾਰਗ ਆ, ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ, ਤੇ ਗੁਰੂ ਦੀ ਕਿਰਪਾ ਦੇ ਨਾਲ ਨੀਤ ਨੂੰ ਮੁਰਾਦਾਂ ਹੁੰਦੀਆਂ ਵਾ। ਜਿੱਥੇ ਸਾਡੀ ਲੋੜ ਆ, ਜਿਸ ਤਰੀਕੇ ਦੀ ਵੀ ਹੋਏਗੀ, ਆਪਾਂ ਦੀ ਮਦਦ ਵੀ ਕਰਾਂਗੇ ਤੇ ਇਹਨਾਂ ਕੋਲ ਮਦਦ ਲਵਾਂਗੇ ਵੀ। ਗਰੀਬ ਜਿਹੜਾ ਕੋਈ ਪੇਸ਼ੈਂਟ ਆ, ਵੇਖਿਆ ਜਾਊਗਾ ਕਿ ਵਾਕਿਆ ਇਹ ਸਮਰੱਥ ਵਾ, ਆਪਣਾ ਇਲਾਜ ਨਹੀਂ ਕਰਾ ਸਕਦਾ, ਉਹਨੂੰ ਭੇਜਿਆ ਜਾਊਗਾ। ਜੇ ਡਾਕਟਰ ਸਾਹਿਬ ਕਹਿਣਗੇ ਪਿੰਡ ਤੇ ਆਪਾਂ ਕੈਂਪ ਵੀ ਲਾਵਾਂਗੇ, ਹੋਰ ਲੋਕਾਂ ਨੂੰ ਅਵੇਅਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ। ਇਹ ਅੱਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਐਨ ਜੀ ਓ ਦੀ ਮੀਟਿੰਗ ਚੱਲੀ ਹੈ, ਇਹਦੇ ਵਿੱਚ ਡਾਕਟਰ ਸਾਹਿਬ ਜੀ ਨੇ ਜਿਹੜੀਆਂ ਸਹੂਲਤਾਂ ਐਲਾਨ ਕੀਤੀਆਂ ਵੀ ਅਸੀਂ ਗਰੀਬਾਂ ਨੂੰ ਫ੍ਰੀ ਮੈਡੀਕਲ ਦੇਵਾਂਗੇ, ਹੋਰ ਬੱਚਿਆਂ ਨੂੰ ਰੁਜ਼ਗਾਰ ਦੇਵਾਂਗੇ, ਬਹੁਤ ਚੰਗੀ ਗੱਲ ਹੈ, ਕਿਉਂਕਿ ਇਹ ਲੋੜ ਆ ਇਸ ਇਲਾਕੇ ਦੀ, ਇਹ ਸਮੇਂ ਦੀ ਵੀ ਲੋੜ ਆ। ਅੱਜ ਮੈਡੀਕਲ ਸਹੂਲਤ ਹਰ ਬੰਦੇ ਨੂੰ ਚਾਹੀਦੀ ਹੈ ਤੇ ਮੈਡੀਕਲ ਜਿਹੜਾ ਟ੍ਰੀਟਮੈਂਟ ਆ ਇੰਨਾ ਮਹਿੰਗਾ ਹੋ ਚੁੱਕਾ ਕਿ ਗਰੀਬ ਵਿਚਾਰਾ ਆਪਣਾ ਇਲਾਜ ਕਰਾਉਣ ਤੋਂ ਅਸਮਰੱਥ ਆ। ਸੋ ਮੈਂ ਕਹਿੰਦਾ ਵੀ ਇਹ ਬਹੁਤ ਹੀ ਇੱਕ ਵੱਡਾ ਉਪਰਾਲਾ ਜਿਹੜਾ ਡਾਕਟਰ ਸਾਹਿਬ ਕਰਨ ਜਾ ਰਹੇ ਆ। ਗੁਰੂ ਰਾਮਦਾਸ ਸਤਿਗੁਰੂ ਜੀ ਕਿਰਪਾ ਕਰਨ, ਹੋਰ ਚੜ੍ਹਦੀਆਂ ਕਲਾ ਵਿੱਚ ਇੱਦਾਂ ਦੀਆਂ ਸਹੂਲਤਾਂ ਐਨ ਜੀ ਓ ਹੀ ਕਰ ਸਕਦੀਆਂ ਨੇ ਤੇ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਡਾਕਟਰ ਸੰਧੂ ਸਾਹਿਬ ਨੇ ਜਿਹੜਾ ਅੱਜ ਉਪਰਾਲਾ ਕੀਤਾ ਜੀ, ਐਨ ਜੀ ਓ ਬਣਾ ਕੇ ਜਿਹੜਾ ਆਮ ਲੋਕਾਂ ਦੀ ਸਹੂਲਤ ਵਾਸਤੇ, ਜਿੱਥੇ ਫ੍ਰੀ ਮੈਡੀਕਲ ਇਲਾਜ ਦੀ ਗੱਲ ਕੀਤੀ, ਉੱਥੇ ਨੇ ਉਹਨਾਂ ਨੇ ਨਾਲ ਨਾਲ ਰੁਜ਼ਗਾਰ ਦੀ ਵੀ ਗੱਲ ਕੀਤੀ ਹੈ। ਸੋ ਮੈਂ ਸਮਝਦਾ ਵੀ ਕਿ ਬਹੁਤ ਵਧੀਆ ਉਪਰਾਲਾ ਉਹਨਾਂ ਦਾ, ਜਿਹੜਾ ਸਾਡੀਆਂ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ, ਉਹ ਕੰਮ ਇਹ ਐਨ ਜੀ ਓ ਜਿਹੜੀਆਂ ਕਰ ਰਹੀਆਂ ਨੇ ਔਰ ਬਹੁਤ ਚੰਗੇ ਤਰੀਕੇ ਨਾਲ ਕਰ ਸਕਦੇ ਨੇ। ਅਸੀਂ ਸਾਰੇ ਹੀ ਜਿਹੜੇ ਇਲਾਕੇ ਦੇ ਮੋਹਤਬਰ ਸੱਜਣ ਇੱਥੇ ਆਏ ਨੇ, ਉਹ ਸਾਰੇ ਹੀ ਡਾਕਟਰ ਸਾਹਿਬ ਦੇ ਨਾਲ ਅਸੀਂ ਬਿਲਕੁਲ ਮੋਢੇ ਦੇ ਨਾਲ ਮੋਢਾ ਲਾ ਕੇ ਉਹਨਾਂ ਦਾ ਸਾਥ ਦੇਵਾਂਗੇ। ਤੇ ਡਾਕਟਰ ਸਾਹਿਬ ਇੱਕ ਚੰਗਾ ਉਪਰਾਲਾ ਕਰ ਰਹੇ ਨੇ ਜਿਹੜਾ ਆਮ ਲੋਕਾਂ ਦੀ ਸਹੂਲਤ ਵਾਸਤੇ ਆ। ਇਸ ਕਰਕੇ ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਹੋਰ ਅ, ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਐਨ ਜੀ ਓ ਦੇ ਨਾਲ ਜੁੜ ਕੇ ਇਹਨਾਂ ਦਾ ਹੋਰ ਸਾਥ ਦਿਓ। ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਡਾਕਟਰ ਨਵਤੇਜ ਸਿੰਘ ਸੰਧੂ ਜੀ ਨੇ ਉਪਰਾਲਾ ਕੀਤਾ ਐਨ ਜੀ ਓ ਖੋਲ੍ਹ ਕੇ, ਬਹੁਤ ਵਧੀਆ ਆ। ਅਸੀਂ ਡਾਕਟਰ ਸਾਹਿਬ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਤੇ ਜਿੱਥੇ ਵੀ ਜ਼ਰੂਰਤ ਹੋਏਗੀ, ਡਾਕਟਰ ਸਾਹਿਬ ਦੇ ਨਾਲ ਦਿਨ ਰਾਤ ਦੀ ਹਾਜ਼ਰ ਹਾਂ। ਧੰਨਵਾਦ ਜੀ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਉਹਨਾਂ ਨੇ ਜੋ ਵੀਰ ਜੀ ਉਹਨਾਂ ਨੇ ਉਪਰਾਲਾ ਚਲਾਇਆ ਹੈ, ਬਹੁਤ ਵਧੀਆ ਕਰ ਰਹੇ ਹਨ। ਜੋ ਗਰੀਬਾਂ ਦੀ ਮਦਦ ਹੋ ਸਕਦੀ ਆ, ਜੋ ਗਰੀਬ ਆ, ਬਿਲਕੁਲ ਫ੍ਰੀ ਦਵਾਈ ਦੇ ਰਹੇ ਹਨ ਵੀਰ ਜੀ ਹੋਣੀ, ਪਰ ਇਹਨਾਂ ਦੇ ਨਾਲ ਸਾਨੂੰ ਵੀ ਮੋਢੇ ਨਾਲ ਮੋਢਾ ਲਾ ਕੇ ਚੱਲਣ ਦੀ ਜ਼ਰੂਰਤ ਆ। ਆਪਣੇ ਇਲਾਕੇ 'ਚ ਵੀ ਦੱਸਣਾ, ਕਿਸੇ ਨੂੰ ਵੀ ਜ਼ਰੂਰਤ ਹੁੰਦੀ ਹੈ, ਇਹ ਵੀਰ ਕੋਲ ਜ਼ਰੂਰ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਮਹਾਰਾਜਾ ਰਣਜੀਤ ਸਿੰਘ ਐਨ ਜੀ ਓ ਦਾ ਜਿੰਨਾ ਸਟਾਫ ਆ ਔਰ ਦੂਸਰੇ ਨੰਬਰ ਤੇ ਜਿਹੜਾ ਇੱਕ ਗੁਰੂ ਰਾਮਦਾਸ ਹਸਪੀਟਲ ਸੰਧੂ ਸਾਹਿਬ ਖੋਲ੍ਹ ਰਹੇ ਨੇ, ਉਹਨਾਂ ਸਾਰੇ ਸਟਾਫ ਦਾ, ਐਨ ਜੀ ਓ ਦੇ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਬੇਟ ਇਲਾਕੇ ਨੂੰ ਇੱਕ ਨਵਾਂ ਨਵੀਂ ਰਸਤੇ ਦੇ ਉੱਤੇ ਲਿਆ ਕੇ ਚਾਰ ਚੰਨ ਲਾਉਣ ਦਾ ਉਪਰਾਲਾ ਕੀਤਾ, ਕਿਉਂਕਿ ਜਿੰਨੇ ਵੀ ਗਰੀਬ ਪਰਿਵਾਰ ਨੇ ਬੇਇਲਾਜੇ ਮ- ਬਹੁਤ ਮੌਤਾਂ ਹੁੰਦੀਆਂ ਜਾ ਰਹੀਆਂ ਨੇ। ਇੱਦਾਂ ਦੇ ਮੈਂ ਇੱਕ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਦਾ ਮਤਲਬ ਆਪਣੀ ਕਮੇਟੀ ਦਾ, ਕੋਰ ਕਮੇਟੀ ਦਾ ਮੈਂਬਰ ਹਾਂ। ਮੈਂ ਉਹਦੇ ਵਿੱਚ ਇੱਦਾਂ ਦੀ ਵੀਡੀਓ ਮੇਰੇ ਕੋਲ ਆਉਂਦੀਆਂ ਨੇ ਜਿਹੜੀਆਂ ਮੈਂ ਸ਼ੇਅਰ ਵੀ ਕਰ ਸਕਦਾ ਕਿ ਇਹ ਛੋਟੇ ਬੱਚੇ ਦੇ ਗੁਰਦੇ ਚਲ ਗਏ, ਲਾਗੇ ਮਾਂ ਕਲਪ ਰਹੀ ਆ, ਪਿਓ ਕਲਪ ਰਿਹਾ, ਸਭ ਕੁਝ ਵੇਚ ਕੇ ਆਪਣਾ ਘਰ ਬਾਰ ਬੱਚੇ ਤੇ ਲਾਤਾ। ਅਖੀਰ ਦੇ ਉੱਤੇ ਫਿਰ ਆਪਣੇ ਪੱਤਰਕਾਰਾਂ ਨਾਲ ਸੰਬੰਧ ਬਣਾ ਕੇ ਤੇ ਆਪਣੀ ਮਦਦ ਦੀ ਗੁਹਾਰ ਲਈ ਦਰ ਦਰ ਭਟਕ ਰਹੇ ਨੇ। ਇਹੋ ਜਿਹੇ ਜਿੰਨੇ ਵੀ ਸਾਡੇ ਗਰੀਬ ਪਰਿਵਾਰ ਨੇ, ਡਾਕਟਰ ਸਾਹਿਬ ਦਾ ਆਸਰਾ ਲੈ ਕੇ ਤੇ ਸਾਡੇ ਬੱਚਿਆਂ ਨੂੰ ਨਵੀਂ ਜ਼ਿੰਦਗੀ ਦੇਣ ਜਾ ਰਹੇ ਨੇ। ਮੈਂ ਸਾਰੇ ਇਲਾਕੇ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ, ਇਹ ਐਨ ਜੀ ਓ ਤੋਂ ਜਿੰਨਾ ਵੀ ਹੋ ਸਕੇ ਵੱਧ ਚੜ੍ਹ ਕੇ ਲਾਭ ਲਓ, ਆਣ ਕੇ ਮਿਲੋ ਤੇ ਆਪਾਂ ਵੀ ਬਿਲਕੁਲ ਡਾਕਟਰ ਸਾਹਿਬ ਦੇ ਨਾਲ ਆ, ਐਨ ਜੀ ਓ ਦੇ ਨਾਲ ਆ। ਜਿੱਥੇ ਵੀ ਸਾਡੀ ਸੇਵਾ ਲਾਉਣਗੇ, ਆਪਾਂ ਤਨ ਮਨ ਧਨ ਨਾਲ ਸੇਵਾ ਕਰਾਂਗੇ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।